ਦੇਖੋ ਜੀ, ਬਸ ਪੰਜਾ ਸਾਹਿਬ।
3 ਮੀਲ ਦੇ ਬਣ ਗਏ।
ਫੋਟੋ ਵੇ ਜਲਵਾ, ਫੋਟੋ, ਬਾਕੀ ਸਾਡੇ ਸਾਰੇ ਦੰਦ ਕੱਢਣ ਡਏ ਆ।
ਠੀਕ ਹੈ ਕਿ ਵਧੀਆ ਹੀ ਯਾਰ।
ਨਹੀਂ, ਇਹ ਨੈਚੁਰਲ। ਚਲੋ, ਚਲੋ।
ਚੱਲ, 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 ਚੱਲ।
ਨਹੀਂ, ਕੋਈ ਗੱਲ ਨਹੀਂ।
ਇਹਦਾ ਇਤਿਹਾਸ ਇਹ ਆ ਵੀ ਇਹ ਜਿਹੜੀ ਫਲਾਹ ਦਾ ਰੁੱਖ ਆ, ਠੀਕ ਹੈ, ਇਹਦੇ ਥੱਲੇ ਜਿਹੜੀ ਮੰਨਤ ਮੰਨੋਗੇ, ਆ ਟਾਕੀ ਬੰਨ੍ਹ ਕੇ, ਵਿਆਹ ਨਹੀਂ ਹੁੰਦਾ ਜਿਹਦਾ ਉਹ, ਜਾਂ ਜਿਹਦੀ ਕੋਈ ਮਨੋਕਾਮਨਾ ਨਹੀਂ ਪੂਰੀ ਹੁੰਦੀ,
ਟਾਕੀ ਬੰਨ੍ਹ ਕੇ ਜਾਓ। ਜਾਂ ਜਿਹਦੀ ਬੁੱਢੀ ਤੰਗ ਕਰਦੀ, ਉਹ ਸਹੀ ਹੋ ਜਾਏਗੀ।
ਉਹ ਸਹੀ ਹੋ ਜਾਏਗੀ।
ਬੰਨੋ, ਬੰਨੋ, ਸਾਰੇ ਬੰਨ੍ਹੀ।
ਬਸ ਇਹਦਾ ਇਤਿਹਾਸ ਇੰਨਾ ਹੀ ਆ। ਆਓ ਚਲੀਏ।
ਗੇਟ ਆ ਗਿਆ ਬਣਿਆ, ਚਲੋ ਪਹੁੰਚ ਗਏ। ਜਿਹੜੇ ਰਾਹ ਸੋਚਦੇ ਨੇ ਪੰਗਾ ਲੈ ਲਿਆ।
ਮਲਕੀਤ ਲੇਟਣ ਡਿਆ ਹੋਣਾ।
ਨਹੀਂ, ਗੱਲ ਹੀ ਕੋਈ ਨਹੀਂ।
ਉਹਨਾਂ ਵਾਸਤੇ ਸਹੀ ਆ ਵੀ ਹੁਣ ਪਹੁੰਚ ਗਏ ਆਪਾਂ।
ਪਹੁੰਚ ਗਏ ਆਪਾਂ।
ਚੜ੍ਹ ਜਾ, ਚੜ੍ਹ ਜਾ, ਤਾਂ ਚੜ੍ਹ ਜਾ।
ਹਾਂ।
ਚੜ੍ਹਦਾ ਜਾ।
ਸਹੀ ਗੱਲ।
ਆ ਜਾਓ, ਆ ਜਾਓ, ਆ ਜਾਓ।
ਥੱਲੇ ਆ, ਥੱਲੇ ਆ, ਤੂੰ ਥੱਲੇ ਆਈ ਜਾਣਾ।
ਤੂੰ ਥੱਲੇ ਆ ਨਾ ਮਾੜਾ ਜਿਹਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹ ਗਏ ਆਂ ਚੜ੍ਹਾਈ ਹੈ, ਵਲੀ ਕੰਧਾਰੀ ਦੀ ਚੜ੍ਹਾਈ ਤੇ ਪਹੁੰਚ ਗਏ।
ਪਹਾੜੀ ਤੇ।
ਪਹਾੜੀ ਤੇ। ਉਹ ਚੜ੍ਹਾਈ ਚੜ੍ਹ ਕੇ ਪਹੁੰਚੇ ਆਂ।
ਚੜ੍ਹਾਈ ਚੜ੍ਹ ਕੇ ਪਹੁੰਚੇ। ਲੈ।
ਪੰਨੂ ਸਾਹਿਬ। ਪਹੁੰਚ ਗਏ ਜੀ, ਪਹੁੰਚ ਗਏ, ਪਹੁੰਚ ਗਏ।
ਆਹ ਲੈ ਬਾਬੇ, ਵਾਪਸੀ ਪਾ ਦੇ, ਚਾਲੇ ਪਾ ਦੇ ਵਾਪਸੀ।
ਬਾਪੂ, ਧਿਆਨ ਨਾਲ ਮੇਰਾ ਵੀਰ।
ਧਿਆਨ ਨਾਲ ਬਾਪੂ, ਬਿਲਕੁਲ ਆਰਾਮ ਨਾਲ ਜਾਇਓ।
ਢਾਲ ਹੋ ਜਾਂਦੀ ਨਾ ਕੋਈ।
ਮਾਲ। ਮੈਂ ਕਿਹਾ ਯਾਰ ਵੀਡੀਓ ਰਹਿ ਗਈ ਫਿਰ ਕੋਈ। ਠੀਕ ਆ, ਉੱਥੇ ਚੱਲ ਜਾਂਗੇ। ਆਹ ਬਿਲਡਿੰਗ ਵਾਹਵਾ ਹੈਗੀ ਤਗੜੀ ਵਿੱਚ।
ਬਿਲਡਿੰਗਾਂ ਤੇ ਬਹੁਤ ਵੱਡਾ ਸ਼ਹਿਰ ਫੈਲਿਆ, ਕੋਈ ਛੋਟਾ ਮੋਟਾ ਥੋੜ੍ਹੀ ਆ। ਪਹਾੜੀ ਦੇ ਚਾਰ ਚੁਫੇਰੇ ਹੀ ਏਦਾਂ ਬਹੁਤ, ਜਿੰਨੇ ਸਾਡੇ ਵੱਡੇ।
ਜਾਣੇ, ਜਾਣੇ। ਲਓ ਜੀ, ਮਲਕੀਤ ਸਿੰਘ ਜੀ, ਤੁਸੀਂ ਸਾਡੇ ਤੋਂ ਪਹਿਲਾਂ ਪਹੁੰਚ ਗਏ ਸੀ?
ਹਾਂਜੀ, ਪਹਿਲਾਂ ਪਹੁੰਚ ਗਏ ਜੀ।
ਚਲੋ, ਚਲੋ, ਦੇਖ ਲਿਆ?
ਦੇਖ ਲਿਆ।
ਆਓ, ਸਾਨੂੰ ਦਰਸ਼ਨ ਕਰਾਓ।
ਆਹ ਦਰਸ਼ਨ ਕਰੋ ਜੀ।
ਖਾਨ ਸਾਹਿਬ, ਇੱਕ ਮਿੰਟ।
ਇੱਧਰ ਆ ਜਾ। ਇਹ ਹੈ ਜੀ ਬਾਬਾ ਜੀ ਸੇਵਾ ਕਰਦੇ ਨੇ। ਇਹ ਬਾਬਾ ਜੀ ਸੇਵਾ ਕਰਦੇ ਨੇ।
ਜੜ ਕਿੱਥੇ ਸੀ ਜਿੱਥੋਂ ਛੱਪੜ ਆਏ ਸੀ
ਉਹ ਇਹ ਬਾਹਰ ਸੀ, ਉਹ ਬਾਹਰ ਸੀ, ਉਹ ਚੀਜ਼ ਖਤਮ ਹੋ ਗਈ। ਬਹੁਤ ਟਾਈਮ ਗੁਜ਼ਰ ਗਿਆ। ਉਸ ਨੂੰ ਸਾਡੇ ਪੈਦਾ ਹੋਣ ਤੋਂ ਵੀ ਪਹਿਲੇ ਉਹਨਾਂ ਨੂੰ ਬੰਦ ਕਰਕੇ ਦਿੱਤਾ ਗਿਆ ਸੀ, ਚਾਰ ਦੀਵਾਰੀ ਕੀਤੀ, ਉਹਦੇ ਵਿੱਚ ਭਰਾਈ ਕੀਤੀ ਗਈ, ਭਰਾਈ ਕਰਕੇ ਫਿਰ ਇਹ ਇਮਾਰਤ ਬਣਾਈ ਗਈ। ਇਹਨਾਂ ਬਜ਼ੁਰਗਾਂ ਨੇ ਉਸ ਵਕਤ ਦੁਨੀਆ ਦੇ ਸਾਹਮਣੇ ਆਇਆ, ਇਮਾਮ ਨਬੀ ਅਲੈਹਿੱਸਲਾਮ, ਆਪ ਸਰਕਾਰ ਬਾਬਾ ਗੁਰੂ ਨਾਨਕ, ਬਾਬਾ ਵਲੀ, ਇਹ ਦੋਵੇਂ ਬਹੁਤ ਗਹਿਰੇ ਦੋਸਤ। ਇਹਨਾਂ ਦੀ ਦੋਸਤੀ ਦੀ ਮਿਸਾਲ ਜਿਹੜੀ ਪੂਰੀ ਦੁਨੀਆ ਦੇ ਵਿੱਚ ਕਾਇਮ ਹੈ ਔਰ ਰਹਿੰਦੀ ਦੁਨੀਆ ਕਿਆਮਤ ਤੱਕ।
ਚਲੋ ਚਲੋ ਚਲੋ, ਸਭ ਤੋਂ
ਸੰਗਤ ਬਹੁਤ ਜ਼ਿਆਦਾ ਆਈ ਹੈ।
ਅੱਛਾ, ਦੱਸੋ ਕੁਝ ਇਹ ਆਪਣੇ ਜਗ੍ਹਾ ਬਾਰੇ ਦੱਸੋ, ਇਤਿਹਾਸ ਦਾ।
ਇਤਿਹਾਸ ਤੁਹਾਨੂੰ ਗੁਰਦੇਵ ਸਿੰਘ ਦੱਸਣਗੇ ਕਿ ਬਾਬਾ ਜੀ ਨੇ ਕੀ ਕੌਤਕ ਵਰਤਿਆ ਸੀ, ਕਿਸ ਚੱਕਰ ਵਿੱਚ ਕਿੱਥੋਂ ਪੱਥਰ ਰੇੜ੍ਹਿਆ ਤੇ ਕਿੱਥੋਂ ਆਪਣਾ ਥੱਲੇ ਗੁਰਦੁਆਰਾ ਸਾਹਿਬ ਪੰਜਾ ਸਾਹਿਬ ਆ, ਜਿੱਥੋਂ ਆਪਾਂ ਦਰਸ਼ਨ ਕਰਕੇ ਉੱਪਰ ਨੂੰ ਆਏ ਆ।
ਪਰ ਇਹ ਇਤਿਹਾਸ ਮੈਨੂੰ ਲੱਗਦਾ ਆਪਣੀ ਸ਼ਾਰਟ ਚ ਬਣਾਉਣਾ ਚਾਹੀਦਾ ਕਿਉਂਕਿ ਇੱਥੇ ਸ਼ੋਰ।
ਹਾਂਜੀ ਗੁਰਦੇਵ ਸਿੰਘ ਜੀ।
ਹਾਂਜੀ, ਹਾਂਜੀ।
ਤੁਸੀਂ ਮੈਂ ਇੱਥੇ ਉੱਪਰ ਆ ਗਏ ਜੋ ਮਜ਼ਾਰ ਤੇ ਬਾਬੇ ਦੀ ਵਲੀ ਕੰਧਾਰੀ ਦੀ।
ਜੀ, ਜੀ।
ਤੇ ਇਹਦੇ ਬਾਰੇ ਕੋਈ ਜਾਣਕਾਰੀ ਦਿਓ।
ਬਿਲਕੁਲ ਜੀ, ਅਸੀਂ ਜਿਸ ਤਰ੍ਹਾਂ ਪਿਛਲੀ ਵੀਡੀਓ ਵਿੱਚ ਗੱਲਬਾਤ ਕਰੀ ਸੀ ਕਿ ਅਸੀਂ ਗੁਰਦੁਆਰਾ ਪੰਜਾ ਸਾਹਿਬ ਵਿਖੇ ਦਰਸ਼ਨ ਦੀਦਾਰੇ ਕਰ ਰਹੇ ਹਾਂ ਪਰਸੋਂ ਦੇ, ਤੇ ਉਸ ਗੁਰਦੁਆਰਾ ਸਾਹਿਬ ਤੋਂ 6 ਕੁ ਕਿਲੋਮੀਟਰ ਦੂਰ ਦੱਸਦੇ ਆ। ਜੇ ਡਾਇਰੈਕਟ ਚੜ੍ਹਾਈ ਦੀ ਗੱਲ ਕਰੀਏ ਤਾਂ ਸ਼ਾਇਦ 3 ਕੁ ਕਿਲੋਮੀਟਰ। 3 ਕਿਲੋਮੀਟਰ ਆ ਵੀ 2000 ਤੋਂ ਵੱਧ ਪੌੜੀ ਆ, ਹਨਾ? ਅਜੇ ਪਲੇਨ ਜਿਹੜਾ ਰਸਤਾ ਉਹ ਅਲੱਗ ਆ।
ਅਲੱਗ ਹੈ।
ਯਾਨੀ ਕਿ ਘੰਟਾ ਡੇਢ ਘੰਟਾ ਲੱਗ ਜਾਂਦਾ ਉੱਪਰ ਆਉਂਦਿਆਂ। ਹਾਂਜੀ। ਸੋ ਇਤਿਹਾਸ ਇਹਦਾ ਆਪਾਂ ਸਾਰੇ ਭਲੀ ਭਾਂਤ ਜਾਣੂ ਹੀ ਆ ਕਿ ਵਲੀ ਕੰਧਾਰੀ ਬਾਰੇ, ਉਹ ਜਿਹੜੀ ਸਾਰੀ ਘਟਨਾ ਬਾਰੇ, ਕਿਉਂਕਿ ਗੁਰਦੁਆਰਾ ਪੰਜਾ ਸਾਹਿਬ ਦੀ ਹੋਂਦ ਜਾਂ ਇਹ ਤਾਂ ਹੀ ਆ ਵੀ ਇਹ ਘਟਨਾ ਘਟੀ ਆ, ਹਨਾ? ਔਰ ਇਸ ਘਟਨਾ ਬਾਰੇ ਤੁਸੀਂ ਵੀ ਦੱਸਣਾ ਚਾਹੋਗੇ ਕੁਝ ਪਹਿਲਾਂ?
ਬਿਲਕੁਲ, ਬਿਲਕੁਲ।
ਹਾਂਜੀ, ਜ਼ਰੂਰ।
ਇਹਦੀ ਜਿਹੜੀ ਘਟਨਾ ਵਾ ਬਾਬਾ ਨਾਨਕ ਜੀ ਦੀ, ਬਾਬਾ ਨਾਨਕ ਜੀ ਇੱਥੇ ਥੱਲੇ ਜਿੱਥੇ ਗੁਰਦੁਆਰਾ ਸਾਹਿਬ ਪੰਜਾ ਸਾਹਿਬ ਬਣਿਆ, ਉੱਥੇ ਆਪਣਾ ਬਿਰਾਜਮਾਨ ਸੀ, ਭਗਤੀ ਕਰਦੇ ਸੀ ਤੇ ਮਰਦਾਨੇ ਨੂੰ ਪਾਣੀ ਦੀ ਪਿਆਸ ਲੱਗੀ। ਔਰ ਇਹ ਵਲੀ ਕੰਧਾਰੀ ਦੀ ਉਹ ਪਹਾੜੀ ਆ ਜਿਹੜੀ ਮਤਲਬ ਸਭ ਤੋਂ ਉੱਚੀ ਚੋਟੀ ਜਿਹਨੂੰ ਕਹਿ ਦਿੰਦੇ ਆਪਾਂ। ਤੇ ਇੱਥੇ ਵਲੀ ਕੰਧਾਰੀ ਜੀ ਦਾ ਉਸ ਵੇਲੇ ਰਾਜ ਸੀ, ਠੀਕ ਹੈ ਜੀ, ਰਾਜ ਮੰਨ ਲਓ। ਤੇ ਮਰਦਾਨਾ ਜੀ ਦੋ ਤੋਂ ਤਿੰਨ ਵਾਰ ਪਾਣੀ ਲੈਣ ਵਾਸਤੇ ਆਏ, ਲੇਕਿਨ ਉਹਨਾਂ ਨੇ ਧੱਕੇ ਮਾਰ ਕੇ ਕੱਢ ਦਿੱਤਾ, ਮਨ੍ਹਾ ਕਰ ਦਿੱਤਾ। ਬਾਅਦ ਚੋਂ ਕੀ ਹੋਇਆ ਕਿ ਬਾਬੇ ਨਾਨਕ ਦੇ ਅਗਾੜੀ ਜਾ ਕੇ ਉਹਨਾਂ ਨੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਪਿਆਸੇ ਹਾਂ ਤੇ ਸਾਨੂੰ ਮਤਲਬ ਪਾਣੀ ਪਿਆਇਆ ਜਾਵੇ। ਉਸ ਤੋਂ ਬਾਅਦ ਬਾਬੇ ਨਾਨਕ ਨੇ ਮਤਲਬ ਆਪਣੀ ਕਲਾ ਵਰਤਾਈ ਔਰ ਇੱਥੇ ਜਿਹੜਾ ਸੋਮਾ ਫੁੱਟਦਾ ਸੀ, ਉਹਦਾ ਮਾਲਕ ਸੀ ਵਲੀ ਕੰਧਾਰੀ। ਔਰ ਉਹ ਸੋਮੇ ਨੂੰ ਖਤਮ ਕਰਕੇ ਉਹ ਪਾਣੀ ਜਿਹੜਾ ਥੱਲੇ
جھرنا پھٹ گیا۔
جھرنا پھٹیا۔
پتھر چکیا، جھرنا پھٹ
پتھر چکیا، جھرنا پھٹیا۔ بعد چوں ولی قندھاری نے غصے چ آن کے اوہ پتھر وی ایتھوں ریڑھیا اپر، گرو نانک دیو جی دے اپر۔ تے اوہ گرو صاحب جی نے پنجا لا کے اوہنوں روکیا اور بعد چوں اوہنوں معافی منگنی پئی اور چرن دے وچ ڈھہنا پیا۔
تے اوہ پتھر، مطلب اوہ پتھر دے وچ جیہڑا پنجا جیہڑا اج وی موجود جیہدے سنگت درشن دیدارے کردیاں نیں۔
اج وی موجود آ۔ درشن دیدارے کردیاں۔
تے اوہنوں چھوہ کے وی دیکھدیاں نیں سارا۔ تے اوہ
جیہڑا پنجا پائے گا، اوہدا ہی پنجا پورا۔
اوہدا ہی پنجا پورا۔ ہاں جی۔ اور بہت ہی ایتھے آنند آ۔ ہاں۔ بہت ہی آنند آ۔
بالکل، بڑی رمنیک جگہ آ، مطلب جنی صفت کریے اونی کیونکہ ایہدیاں
اونی ہی تھوڑی اے۔
موسم وی چینج ہو گیا۔
بالکل، بالکل۔
بالکل جی، بالکل۔
1 گھنٹے دے وچ وچ ہی موسم بدل گیا۔ اودوں سب کجھ کلیئر سیگا، ہن دیکھو تسیں وی جیویں دھند پے جاندی آ یا نکے نکے اوداں دھند دے شرارے گولے۔
تے اوہ ایتھے جیہڑی جگہ تے آپاں کھڑے ایتھے ہی سی، ایہدے اپر ہی عمارت تیار کر دتی اے۔
سب کجھ قدرتی اے۔ سب توں وڈی گل آ وی قدرت قدرت آ۔ شہر بہت وڈا تھلے، پر تاں وی کوئی ٹریفک نہیں، کوئی دھواں نہیں، کوئی رولا نہیں، کوئی ایں نہیں، کوئی کارخانہ نہیں، ایں شانتی نال عین جیویں چوٹیاں دے وچ اکثر شہر ہوندے نیں شہر پہاڑیاں دی، جے پہاڑی دی گود چ کہہ لو نا، اپر چار چفیرے پہاڑ آ تے چار چفیرے بڑا وشال شہر، وڈا شہر پھیلیا ہویا۔
باقی ایتھوں دے لوک جیہڑے نیں بہت پیار کردے نیں گرو گھر نال وی، اپنے مذہب نال وی اور ساڈے ਲੋਕਾਂ نال وی۔
ہاں، اور جیہڑے بالکل، بالکل۔
ٹھیک اے۔
ایتھے ایہہ نہیں مطلب
پاکستان دا شہر کیہڑا وا ایہہ؟
ایہہ حسن ابدال۔
حسن ابدال۔
تے اٹک دریا دے کنڈھے تے آ ایہہ۔ تے حسن ابدال شہر آ۔ تے ضلع اٹک آ۔
ضلع اٹک۔
ضلع اٹک۔ ہاں، ضلع اٹک آ۔ تے میں نا لوکاں دے پیار دی ایہہ گل وی نان سکھ، ایہہ صرف سکھاں دی اوہ نہیں آ کہ سکھ ہی ایتھے آن کے زیارت کردے نیں، وی نان سکھ لوک جیہڑے مطلب مسلم کہہ لو، کجھ وی، پنجابی بہت زیادہ پیار محبت کردے نیں اور گرمکھی پنجابی بہت چنگی پڑھدے نیں تے گرمکھی دے جتھے بولدے نیں اوتھے پڑھن دے وچ نا ایہہ ٹھیٹھ جیہڑے اپنے گرمکھی لپی دا جیہڑے گٹکا صاحب نیں اوہ توں شدھ پنجابی چ جپجی صاحب دا پاٹھ کردے نیں۔ بہت مطلب اوہناں دی بڑی شردھا آ گرو نانک صاحب دے وچ نا۔ اوہ چاہے بابا، چاہے آپاں گرو نانک صاحب کہندے نیں، کوئی بابا نانک کہہ لے، کوئی پیر بول دین، پیر نانک بول دین، ہے نا، پر مطلب اتھاہ شردھا اوہناں لوکاں دی۔ تے اوہ دسدی پئی آ۔ سارا جو ایتھوں دا نظام پربندھ آ، اوہ ایہناں لوکاں دے ہتھ چ ہی آ، نان سکھ لوکاں دے، چاہے اوہ لنگر دا ہووے، ہے نا، سارا کجھ موجودہ بورڈ بنیا ہویا اوہناں دا، جیویں اپنے وقف بورڈ بنے ہوندے نیں ایہناں دے، مسلم لوکاں دے، اس طرح ایہہ بورڈ بنایا گردوارے دا ایہناں نے۔
چاہے کسے وی
سو سارا ہی پربندھ اوہ چلا رہے نیں اور بڑا بخوبی چلا رہے نیں، بڑا پیار ستکار دیندے نیں۔ انڈیا توں لوک آؤندے نیں، باہرلے ملکاں توں، سارے جگہ توں، پورے ورلڈ توں، ہے نا، جتھے وی سکھ نیں، نان سکھ جاں اوداں وی شردھاوان لوک ایتھے پہنچدے نیں۔ سو بہت زیادہ آنند آیا۔ ساڈا پہلا پڑاء یاترا دا اے۔ اسیں پرسوں روز توں ایتھے آں، پر بہت زیادہ آنند آیا۔
اج ساڈی روانگی کتھے ہوئے گی، تھوڑی ایہدے بارے جانکاری دے دیو۔
ہاں جی، اج ساڈی بائی ٹرین ہی، جس طرح اسیں آئے پہلاں واہگہ توں، تے شام تک اسیں ننکانہ صاحب پہنچاں گے۔ کوئی 3 کو وجے ٹرین چلنی اے تے سو رات نوں 9-10 وجے تک ننکانہ صاحب پہنچاں گے۔ سو اگلی ویڈیو ننکانہ صاحب تہاڈے روبرو کراں گے۔
دھنواد۔
خالصہ، واہگرو جی کی
فتح۔
دھنواد
جی کردا۔ ہاں ہاں، بابا تاں ضروری آ تے اپنی۔
ਹਾਂਜੀ, ਹਾਂਜੀ, ਜ਼ਰੂਰ ਵੀਰ ਜੀ।
ਕੱਲੀ ਕੱਲੀ ਫੋਟੋ ਕਹਿਣਾ ਉੱਥੇ ਖੜ ਕੇ ਸਾਹਮਣੇ।
ਹਾਂ, ਖਿੱਚ, ਖਿੱਚ ਦੇ।
ਚਾਹੇ ਇੱਥੇ ਖਿੱਚ ਦੋ, ਇੱਥੇ ਖੜ ਜਾਓ।
ਹਾਂਜੀ, ਖਿੱਚ ਦੇ। ਦੇ ਦੇ ਮੈਨੂੰ। ਉਹ ਬੈਗ ਖੋਲ ਪਾ ਦੇ। ਕਰ ਦੇ ਬੰਦ। ਹੌਲੀ, ਹੌਸਲਾ, ਹੌਸਲਾ। ਪਾਪੜ, ਪਾਪੜ, ਪਾਪੜ।
ਥੱਲੇ ਜਾ ਕੇ ਖਾਣੇ?
ਵਾਲਾ।
ਪਾਪੜ।
ਉੱਥੇ ਜਾ ਕੇ ਖਾਣੇ ਆ।
ਨਹੀਂ, ਅੱਗੇ ਜਾ ਖਾਣੇ ਵਿਹਲੇ ਥਾਂ ਤੇ।
40 ਦਾ ਦੇ।
ਆ ਮੈਨੂੰ ਫੜਾ ਦੇ।
ਮੂਲੀ ਵਾਲੀ ਚਟਨੀ
ਮੈਨੂੰ ਲਾ ਸਾਡਾ ਕਰ।
ਚਲੋ ਗੁਰਿੰਦਰ ਜੀ, ਪਾਪੜ।
ਪਾਪੜ ਇੱਥੇ ਖਾਣੇ ਕਿ ਥੱਲੇ ਬਹਿ ਕੇ ਖਾਣੇ ਆ?
ਉੱਥੇ ਬਹਿ ਕੇ ਨਾਲੇ।
ਗੁਰਿੰਦਰ, ਕਿੰਨੇ ਦੇ ਦਿੱਤੇ?
ਇਹ 350 ਦੇ 10।
10 ਪਾਪੜ 350 ਰੁਪਏ ਦੇ। ਹਾਂਜੀ, ਹਾਂਜੀ। ਪਾਕਿਸਤਾਨੀ?
ਪਾਕਿਸਤਾਨੀ।
ਠੀਕ ਹੈ।
ਆ ਲੈ ਪੁੱਤ, ਓਏ ਇਹ ਤੇ ਟੁੱਟਦਾ ਹੀ ਜਾਂਦਾ।
30 ਰੁਪਏ ਦਾ ਇੱਕ ਹੈ। 30 ਦਾ ਕਿ 35 ਦਾ?
ਆ ਪੁੱਤ ਫੜ ਵਿੱਚ ਛੋਟੇ।
10 35 ਦਾ ਪੈ ਗਿਆ। ਸਾਡੇ ਕੋਲ ਖੁੱਲ੍ਹੇ ਆ ਨਹੀਂ, ਇਹਨੂੰ ਲੰਗਰ ਵਾਸਤੇ ਦੇਣੇ ਸੀ ਤੇ ਫਿਰ ਮੈਂ ਕਿਹਾ ਚੱਲ 1000 ਰੁਪਏ ਦੀ ਚੇਨ ਲੈ ਲੈਨੇ ਆਂ। ਅੱਛਾ। ਤੇ ਨਾਲੇ ਉਹਨੂੰ ਦੇ ਦਿੰਨੇ ਆਂ।
ਕਿਆ ਬਾਤ ਹੈ। ਆਹ ਦੇਖੋ ਜੀ, ਆਪਾਂ ਰੁਕੇ ਕਿਵੇਂ? ਐਡੇ ਵੱਡੇ ਪਾਪੜ ਸਾਥੋਂ ਖਾਧੇ ਕਿਵੇਂ ਜਾਣਗੇ?
ਉੱਥੇ ਰੁਕ ਜਾਓ ਫਿਰ।
ਉਹ ਉਧਰ ਸਾਈਡ ਤੇ ਹੋ ਜਾਣਾ, ਉਹ ਬਣੇ ਉਹ ਖਾ ਲਓ।
ਉਹ ਮੋੜ ਤੇ ਰੁਕ ਜਾਓ, ਚੀਚੇ ਮੈਂ ਦੱਸਿਆ ਸੀ।
ਚੱਲ ਇੱਥੇ ਰੁਕ ਕੇ ਖਾ ਲਓ। ਹੋਰ ਭਾਜੀ ਕਿੱਦਾਂ? ਠੀਕ ਠਾਕ? ਚਲੋ ਵਧੀਆ ਜੀ।
ਹਾਂ, ਉਹ ਮੰਗੀ ਹੋ।
जाते वक्त पूरी साबुत सूरत शक्ल लेके जानी है।
ਵਾਹਿਗੁਰੂ।
ਇਹ ਚੱਲਦਾ ਵਾ। ਹੁਣ ਮੇਰੀ ਤਾਂ ਆਉਂਦਾ
ਤੇਰੀ ਆਉਂਦਾ ਟੁੱਟ ਗਈ ਤੇ ਹੁਣ ਤੂੰ ਲੋਕ
ਭੈਣ ਜੀ, 50 ਪੌੜੀਆਂ ਰਹਿ ਗਈਆਂ, ਥੋੜ੍ਹਾ ਰਹਿ ਗਿਆ ਹੁਣ।
ਜਾਣ ਵਾਲੇ ਨੇ। ਮੈਂ ਤਾਂ ਸਾਹ
ਕੋਈ ਨਹੀਂ, ਕੋਈ ਨਹੀਂ, ਨਾਲ ਹੀ ਜੇ ਬਸ ਦੋ ਕੁ ਮੋੜ ਹੋਰ ਆ।
ਪਾਣੀ ਪੀਣਾ ਜੇ?
ਪਾਣੀ ਦੇ ਦਿਓ। ਹੈਗਾ।
ਛੱਡ ਆਏਗਾ।
ਚੱਲ, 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 ਚੱਲ।
ਜਿੱਦਾਂ ਮੈਂ ਉਹ ਜਿੱਦਾਂ
ਚੱਲ ਗੁਰਿੰਦਰ, ਚੱਲ।
ਹੈਂ?
ਹਾਂ, ਇੱਥੇ ਖਿੱਚੀ। ਨਿੱਕਾ ਉਹ ਮੁੰਡਾ ਕਿੱਥੇ, ਮੁੰਡਾ ਕਿੱਥੇ ਉਹ? ਖੁੱਲ੍ਹਾ, ਮੈਂ ਇੱਥੇ ਖਿਲਾਰਦਾ ਉਹਨੂੰ। ਇੱਥੇ। ਇੱਕ ਮਿੰਟ, ਇੱਕ ਮਿੰਟ। ਉਹ ਨਿੱਕੇ, ਇੱਧਰ ਆ।
ਕੀ ਸਾਈਡ ਦਾ ਥੋੜਾ ਏਰੀਆ ਦਿਖਦਾ ਵੀ? ਸੰਗਤ ਜੀ, ਇਹ ਹੈ ਸ਼ਹਿਰ ਹਸਨ ਅਬਦਾਲ। ਪੰਜਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ ਸਾਂ ਤੇ ਵਲੀ ਕੰਧਾਰੀ ਜੀ ਦੀ ਮਜ਼ਾਰ ਤੇ ਗਏ ਹਾਂ ਉੱਪਰ, ਜਿੱਥੋਂ ਉਹਨਾਂ ਨੇ ਪੱਥਰ ਰੇੜ੍ਹਿਆ ਸੀ ਤੇ ਬਾਬਾ ਨਾਨਕ ਜੀ ਨੇ ਹੱਥ ਨਾਲ ਪੱਥਰ ਨੂੰ ਢੱਕਿਆ ਸੀ। ਇਹ ਕੁਛ ਘਰ ਨੇ ਛੋਟੇ ਛੋਟੇ, ਉੱਤੇ ਦੁਕਾਨਾਂ ਨੇ, ਥੋੜ੍ਹਾ ਸਮਾਨ ਵੇਚਦੇ ਆ। ਜਿੱਦਾਂ ਆਪਣੇ ਹੇਮਕੁੰਟ ਸਾਹਿਬ ਨੂੰ ਜਾਂਦੇ ਨਾ, ਰਸਤੇ ਦੇ ਵਿੱਚ ਕੋਈ ਦੁਕਾਨਦਾਰ ਆ, ਪਹਾੜੀ ਲੋਕ ਆ ਜਿਹੜੇ ਉੱਧਰ ਦੇ ਰਹਿਣ ਵਾਲੇ ਲੋਕ ਨੇ, ਕਾਰੋਬਾਰ ਖੋਲ੍ਹਿਆ, ਉਸ ਤਰ੍ਹਾਂ ਖੋਲ੍ਹਿਆ ਵਾ ਥੋੜ੍ਹਾ ਥੋੜ੍ਹਾ। ਬਾਕੀ ਸਾਡੀ ਸੇਫਟੀ ਵਾਸਤੇ ਸਿਕਿਉਰਿਟੀ ਬਹੁਤ ਹੈ।
ਗਰਮ ਪਕੌੜੇ, ਨਾਨ ਪਕੌੜੇ, ਗਰਮੇ ਗਰਮ ਨਾਨ ਪਕੌੜੇ, ਗਰਮੇ ਗਰਮ ਨਾਨ ਪਕੌੜੇ। ਠੰਡੇ ਪੀਓ, ਮਿੱਠੇ ਪੀਓ, ਲੈਮਨ ਪੀਓ।
एकदम फटाफट धंधा ना, पैर ज्यादा।
ਬਹੁਤ ਛੋਟੇ ਛੋਟੇ ਸਟੈਪ, ਛੋਟੇ ਛੋਟੇ ਸਟੈਪ।
ये पंजाब है, ضلع ਅਟਕ।
ਚਲੋ।
ਲਓ ਜੀ, ਮੁੰਡੇ ਦੇ ਨਾਨਕਿਆਂ ਨੇ ਪਾਕਿਸਤਾਨੀ ਮੁੰਡੇ ਤੇ ਪੱਗ ਬੰਨ੍ਹਤੀ ਜੀ।
ਮਾਮੇ ਇੱਕ ਨਹੀਂ, ਮੁੰਡੇ ਦੇ ਮਾਮੇ ਦੇ ਦੋ ਆ ਗਏ ਹੈ।
ਹਾਂਜੀ, ਦੋ ਮਾਮੇ ਆ ਮੁੰਡੇ ਦੇ।
ਚਾਰ ਹੋ ਗਏ। ਗੁਰਦੇਵ ਵੀ ਨਾਲ।
ਤੇ ਪਾਕਿਸਤਾਨੀ ਪੱਗ ਬੰਨ੍ਹਤੀ, ਆਂਹਦਾ ਪੱਗ ਬਣਾਉਣੀ ਐ ਤੇ ਪਾਕਿਸਤਾਨੀ ਬੰਨ੍ਹਤੀ ਆ ਪੱਗ। ਹੁਣ ਪਾਕਿਸਤਾਨੀ ਰੁਪਈਏ ਦੇ ਦੇਣੇ ਇਹਨੂੰ ਆਪਾਂ।
ਨਾਨੇ ਵੇਖ ਕਿੰਨੇ
ਨਾਨੀਆਂ ਮਾਮੇ ਇਕੱਠੇ ਹੀ ਹੋ ਗਏ ਆ। ਜ਼ਿਆਦਾ ਨਹੀਂ ਕਰਨਗੇ।
ਆਹ ਮਾਮੇ ਆ, ਆਹ ਨਾਨੀਆਂ ਆ। ਤੇ ਆਹ ਮਾਮਾ ਕੁੰਭਕਰਨ ਦੀ ਨੀਂਦ ਸੁੱਤਾ ਆ।
ਇੱਕ ਨਾਨੀ ਕਹੀ ਜਾਂਦਾ।
ਉਹ ਮੂੰਹ ਉੱਥੇ ਭਾਵੇਂ ਰਹਿਣ ਦਿੰਦਾ।
ਇੱਧਰ ਨੂੰ ਮੂੰਹ ਕਰੋ ਹੁਣ ਭਾਈ।
ਏਦਾਂ ਵੀ ਕਰ ਲੈਂਦੇ।
ਕੈਮਰੇ ਵਾਲਾ ਇੱਧਰ ਚੱਲ ਜਾਏਗਾ, ਭੱਜੇ ਫਿਰਦੇ ਹੁੰਦੇ।
ਚਾਰ ਚੁਫੇਰੇ ਖਿੱਚਾਂ।
ਮੈਂ ਆਂਟੀ ਕੈਮਰੇ ਵਾਲਾ ਵੀ ਰਿਹਾ ਪਹਿਲਾਂ, ਮੈਂ 2-3 ਸਾਲ ਕੰਮ ਕੀਤਾ।
ਇੱਕ ਵਿਆਹ 'ਚ ਕੁੱਟ ਖਾ ਲਈ ਸੀ, ਫੇਰ ਇਹਨੇ ਛੱਡ ਦਿੱਤਾ।
ਕੋਈ ਨਹੀਂ, ਭਰਾਵਾ।
ਉਹ ਬੀਬੀਆਂ ਦੀਆਂ ਜ਼ਿਆਦਾ ਲਈ ਜਾਂਦਾ।
ਅਜੇ ਸਾਡੇ ਘਰੇ ਫੋਟੋ।
ਉਹਨੇ ਚੰਗਾ ਛਿੱਲਿਆ ਨੂੰ ਕਿ।
ਉਹਨੇ ਚੰਗਾ ਕੁੱਟਿਆ ਤੇ ਨਾ ਭਜਾ ਤਾ।
ਐਨੂੰ ਕਰੋ ਮੂੰਹ ਬਈ। ਤਾਜ ਪੁੱਤ, ਐਨੂੰ ਕਰ ਮੂੰਹ।
ਵੇਖ ਕੋਰਾ ਉੱਠ ਕੇ ਖਲੋ, ਬਹਿ ਜਾ।
ਇੱਕ ਵਾਰੀ ਫਤਿਹ ਬੁਲਾ ਦਿਓ ਉੱਠ ਕੇ, ਉੱਠ ਕੇ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ।
ਹੁਣ ਬੁਲਾਓ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ, ਇੱਕ ਹੋਰ ਮਾਮਾ ਕੁੰਭਕਰਨ ਦੀ ਨੀਂਦ ਸੁੱਤਾ ਉੱਠ ਪਿਆ।
50 सालों से इधर पे ऐसे ऐसे बंदे गए हैं इधर पे, उन लोगों के पास भी नेशनलिटी नहीं है, जो उसके बच्चे बिल्कुल फारसी नहीं समझ रहे।
ਹਾਂ।
ਸਾਰੇ ਥਾਵਾਂ ਤੇ ਜਾਂਦੇ ਆ। ਲਓ ਜੀ, ਵਾਪਸੀ ਹੋ ਗਈ ਪੰਜਾ ਸਾਹਿਬ ਤੋਂ। ਚੱਲੀਏ ਹੁਣ ਨਨਕਾਣਾ ਸਾਹਿਬ। ਸਾਰੀ ਸੰਗਤ ਨੇ ਕਰ ਲਈ ਤਿਆਰੀ ਤੇ 1 ਨੰਬਰ ਗੱਡੀ 'ਚ ਆਏ ਸੀ। ਸਾਰੀ ਸੰਗਤ ਤਿਆਰ ਹੈ ਜਾਣ ਵਾਸਤੇ।
ਇਹ ਹੁਣ ਅਸੀਂ ਪਹਾੜੀ ਏਰੀਆ ਥਾਣੀ ਜਾਣਾ ਕਿ ਫਿਰ?
ਆਹੋ, ਉੱਧਰ।
ਕੱਢਿਆ ਉਹਨਾਂ ਨੇ।
ਅੱਜ ਵੇਖ ਲਓ, ਕੋਈ ਭੀੜ ਨਹੀਂ।